ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Aman boutique ਤੇ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜੀ, ਲੇਡੀਜ਼ ਸੂਟ ਦੇ ਉੱਪਰ ਆਪਾਂ ਜੇਬ ਜਿਹੜੀ ਗੀਝਾ ਲਗਾਉਣੇ ਆ, ਉਹਨੂੰ ਆਪਾਂ ਕਿਸ ਤਰੀਕੇ ਨਾਲ ਲਗਾਵਾਂਗੇ। ਆਪਾਂ ਨੇ ਜਿਹੜਾ ਕਮੀਜ਼ ਹੈ ਜੀ ਉਹ ਤਿਆਰ ਕਰ ਲਿਆ ਸਾਰਾ, ਤੇ ਆਪਾਂ ਹੁਣ ਉਸ ਦੀ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਫਿਟਿੰਗ ਹੈ ਜਿਹੜੀ ਇਸ ਦੀ ਜੀ ਉਹ ਹੈਗੀ ਹੈ 22 ਇੰਚ ਇਸ ਦੀ ਛਾਤੀ ਹੈ ਤੇ 21 ਇੰਚ ਇਸ ਦੀ ਹੈਗੀ ਹੈ ਕਮਰ ਤੇ 24.5 ਇੰਚ ਹਿੱਪ ਹੈ। ਇਹ ਥੋੜ੍ਹਾ ਭਾਰੀ ਨਾਪ ਦੇ ਹੈਗੇ ਆਂਟੀ, ਤੇ ਇਹ ਆਪਣੇ ਸੂਟ ਦੇ ਜੇਬ ਜ਼ਰੂਰ ਲਗਵਾਉਂਦੇ ਆ, ਕਿਉਂਕਿ ਇਹ ਕਹਿੰਦੇ ਮੈਨੂੰ ਫੋਨ ਵਗੈਰਾ ਪਾਉਣ 'ਚ ਦਿੱਕਤ ਆਉਂਦੀ ਹੈ। ਤੇ ਇਹ ਅੱਜ ਕੱਲ੍ਹ ਟਰੈਂਡ ਵੀ ਚੱਲ ਰਿਹਾ ਜੀ, ਡਿਜ਼ਾਈਨਰ ਵੀ ਕਰ ਕਰਕੇ ਲਗਾ ਰਹੇ ਆ, ਡਿਜ਼ਾਈਨ ਕਰਕੇ ਵਰਕ ਕਰਾ ਕੇ ਲਗਾ ਰਹੇ ਆ। ਤੇ ਆਪਾਂ ਉਸ ਹਿਸਾਬ ਨਾਲ ਹੁਣ ਤੁਹਾਨੂੰ ਦੱਸਾਂਗੇ। ਹੁਣ ਆਪਾਂ ਜਿਹੜੀ ਫਿਟਿੰਗ ਦੇ ਨਿਸ਼ਾਨ ਲਾਏ ਨੇ ਉਹਨਾਂ ਨੂੰ ਆਪਾਂ ਆਪਸ ਵਿੱਚ ਦੀ ਮਿਲਾ ਲਾਂਗੇ। ਤੇ ਹੁਣ ਆਪਾਂ ਉੱਪਰੋਂ 7 ਇੰਚ ਛੱਡਦੇ ਹੋਏ ਮੋਢੇ ਤੋਂ ਤੇ ਨੀਚੇ ਆਪਾਂ 6.5 ਦਾ ਲਗਾਵਾਂਗੇ ਨਿਸ਼ਾਨ। 6.5 ਇੰਚ ਮੋਹਰੀ ਰੱਖਾਂਗੇ ਜੀ ਜੇਬ ਦੀ। ਤੇ ਆਪਾਂ ਸਭ ਤੋਂ ਪਹਿਲਾਂ ਹੁਣ ਮੋਢੇ ਅਟੈਚ ਕਰ ਲਾਂਗੇ, ਬੈਕ ਸਾਈਡ ਤੇ ਫਰੰਟ ਸਾਈਡ ਨੂੰ ਕਰ ਲਾਂਗੇ ਅਟੈਚ ਚੰਗੀ ਤਰੀਕੇ ਨਾਲ, ਪੱਕੀ ਸਿਲਾਈ ਲਾ ਲਾਂਗੇ। ਦੋਵੇਂ ਸਾਈਡਾਂ ਆਪਾਂ ਅਟੈਚ ਕਰ ਲਈਆਂ ਜੀ ਮੋਢਿਆਂ ਦੀਆਂ। ਤੇ ਹੁਣ ਆਪਾਂ ਇਹਨੂੰ ਸਾਈਡ ਤੋਂ ਇੱਕੋ ਜਿਹਾ ਕਰਦੇ ਹੋਏ ਕਮੀਜ਼ ਨੂੰ ਤੇ ਆਪਾਂ ਚੰਗੀ ਤਰ੍ਹਾਂ ਇਹਦੀ ਲਾ ਲੈਣੀ ਸਿਲਾਈ। ਸਿਲਾਈ ਆਪਾਂ ਨੇ ਜਿੱਥੋਂ ਤੱਕ ਜੇਬ ਦੀ ਨਿਸ਼ਾਨੀ ਲਾਈ ਹੈ ਗਿੱਜੇ ਦੀ, ਉੱਥੋਂ ਤੱਕ ਆਪਾਂ ਪੱਕੀ ਸਿਲਾਈ ਲਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਾ ਕਰਦੇ ਹੋਏ ਮਸ਼ੀਨ ਨੂੰ ਆਪਾਂ ਥੋੜ੍ਹਾ ਚੱਕ ਕੇ ਅੱਗੋਂ ਕਰ ਲੈਣਾ। ਤੇ ਹੁਣ ਆਪਾਂ ਇੱਥੇ ਥੋੜ੍ਹਾ ਕੱਚਾ ਟਾਂਕਾ ਲਗਾਵਾਂਗੇ। ਕੱਚਾ ਟਾਂਕਾ ਜੀ ਐਂ ਹੈ ਵੀ ਥੋੜ੍ਹਾ ਥੋੜ੍ਹਾ ਹੀ ਲਾਉਣਾ ਆਪਾਂ। ਥੋੜ੍ਹਾ ਜਿਹਾ ਕੱਚਾ ਟਾਂਕਾ ਲਾਉਣ ਤੋਂ ਬਾਅਦ ਫਿਰ ਆਪਾਂ ਅੱਗੋਂ ਅਗਲੀ ਸਾਈਡ ਤੋਂ ਇਹਨੂੰ ਚੰਗੀ ਤਰ੍ਹਾਂ ਫਿਰ ਪੱਕਾ ਟਾਂਕਾ ਲਗਾਵਾਂਗੇ। ਜਿਹੜਾ ਆਪਣੇ ਨੀਚੇ ਤੋਂ 2 ਇੰਚ ਦਾ ਕੱਪੜਾ ਬਚੂਗਾ ਉਹਨੂੰ ਚੰਗੀ ਤਰ੍ਹਾਂ ਆਪਾਂ ਫਿਰ ਪੱਕਾ ਕਰ ਲੈਣਾ। ਤੇ ਇਹ ਕੱਚਾ ਟਾਂਕਾ ਆਪਾਂ ਕਿਉਂ ਲਾਇਆ ਇਹ ਤੁਹਾਨੂੰ ਅੱਗੇ ਸਾਰਾ ਪਤਾ ਲੱਗ ਜੂਗਾ ਜਿਵੇਂ ਜਿਵੇਂ ਤੁਸੀਂ ਵੀਡੀਓ ਦੇਖੋਗੇ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇਖਾਂਗੇ ਜੀ ਖੋਲ੍ਹ ਕੇ ਫਿਟਿੰਗ ਆਪਣੀ। ਤੇ ਹੁਣ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਿਸ਼ਾਨ ਆਪਣੇ ਜੇਬ ਦੇ ਜਿਹੜੇ ਦਿਸ ਰਹੇ ਗਿੱਜੇ ਦੇ, ਤੇ ਆਪਾਂ ਉਹਨੂੰ ਇੱਕ ਵਾਰੀ ਫੇਰ ਚੌਕ ਦੇ ਨਾਲ ਪੱਕਾ ਕਰ ਲਾਂਗੇ। ਤੇ ਹੁਣ ਆਪਾਂ ਲਾਵਾਂਗੇ ਜੀ ਇਸ ਦੇ ਉੱਪਰ ਇੱਕ ਸਿਲਾਈ। ਆ ਤੁਸੀਂ ਦੇਖ ਸਕਦੇ ਹੋ ਜੀ, ਕੱਚਾ ਟਾਂਕਾ ਲਾਉਣ ਦਾ ਮਤਲਬ ਇਹ ਹੈ ਕਿ ਆਪਣਾ ਜਿਹੜਾ ਇੰਨਾ ਇੰਨਾ ਗੈਪ ਹੈ ਗਿੱਜੇ ਦਾ ਉਹ ਦਿਸ ਰਿਹਾ। ਤੇ ਹੁਣ ਆਪਾਂ ਇਸ ਦੇ ਲਾਵਾਂਗੇ ਜੀ ਇੱਕ ਪੈਰ ਦਾ ਸੰਨ ਛੱਡਦੇ ਹੋਏ ਲਾਵਾਂਗੇ ਸਿਲਾਈ। ਇਹਨੂੰ ਆਪਾਂ ਚੰਗੀ ਤਰ੍ਹਾਂ ਗਿੱਜੇ ਦੀ ਜਿਹੜੀ ਮੋਹਰੀ ਬਣਾਉਣੀ ਆ ਉਹਨੂੰ ਚੰਗੀ ਤਰ੍ਹਾਂ ਆਪਾਂ ਸਿਲਾਈ ਕਰ ਲੈਣਾ। ਐ ਪੱਕੀ ਸਿਲਾਈ ਕਰਦੇ ਹੋਏ ਬਿਲਕੁਲ ਮਸ਼ੀਨ ਨੂੰ ਬੈਕ ਕਰਕੇ ਜ਼ਰੂਰ ਲਾਇਆ ਕਰੋ ਸਿਲਾਈ ਇਹਦੀ ਪੱਕੀ, ਤਾਂ ਕਿ ਜਿਹੜਾ ਆਪਣਾ ਟਾਂਕਾ ਉਹ ਪੱਟਿਆ ਨਾ ਜਾਵੇ।
ਚੰਗੀ ਤਰ੍ਹਾਂ ਇਹਨੂੰ ਪੱਕਾ ਕਰਕੇ ਲਾਵਾਂਗੇ। ਜੇ ਲੱਗ ਗਏ, ਹੁਣ ਆਪਾਂ ਇਸ ਦੇ ਛੋਟੇ ਛੋਟੇ ਲਾਵਾਂਗੇ ਟੱਕ। ਤੇ ਇਸ ਸੂਟ ਦੇ ਉੱਪਰ ਆਪਾਂ ਪਾਈਪਿੰਗ ਲਾਉਣੀ ਹੈ, ਇਸ ਕਰਕੇ ਆਪਾਂ ਨੇ ਇਸ ਨੂੰ ਉਸ ਹਿਸਾਬ ਨਾਲ ਜੇਬ ਲਾਉਣੀ ਹੈ ਵੀ ਆਪਣੀ ਪਾਈਪਿੰਗ ਵੀ ਸੌਖੇ ਤਰੀਕੇ ਨਾਲ ਲੱਗ ਜੇ। ਤੇ ਇਹ ਆਪਾਂ ਇੱਕ ਕੱਚਾ ਟਾਂਕਾ ਲਗਾਵਾਂਗੇ, ਕਿਉਂਕਿ ਆਪਾਂ ਇੱਥੇ ਪਾਈਪਿੰਗ ਲਾਉਣੀ ਹੈ, ਆਪਾਂ ਇਹਦੇ ਵਿੱਚ ਪਾਈਪਿੰਗ ਦੇਣੀ ਹੈ ਜੀ। ਤੇ ਜਦ ਆਪਾਂ ਪਾਈਪਿੰਗ ਲਾਵਾਂਗੇ ਫਿਰ ਆਪਾਂ ਨੂੰ ਮੁਸ਼ਕਲ ਨਹੀਂ ਆਉਣੀ ਪਾਈਪਿੰਗ ਲਾਉਣ 'ਚ, ਤੇ ਜ਼ਿਆਦਾ ਟੱਕ ਵੀ ਨਹੀਂ ਲਾਉਣੇ ਪੈਣੇ ਕੱਪੜੇ ਦੇ ਉੱਪਰ ਆਪਾਂ ਨੂੰ। ਇਹ ਆਪਾਂ ਨੇ ਜੀ ਜੇਬ ਵਾਸਤੇ, ਯਾਨੀ ਕਿ ਗੀਜੇ ਵਾਸਤੇ ਕੱਪੜਾ ਲਿਆ ਤੇ ਕੱਪੜੇ ਦੀ ਲੰਬਾਈ 20 ਇੰਚ ਹੈ ਤੇ ਆਪਾਂ ਇਸ ਨੂੰ 5-6 ਇੰਚ ਆਪਾਂ ਇਹਨੂੰ ਰੱਖਿਆ ਹੈਗਾ ਫੋਲਡ ਕਰਕੇ ਜੇਬ ਦੇ ਲਈ, ਤੇ ਆਪਾਂ ਇਹਨੂੰ 5, 5.5 ਇੰਚ ਤੱਕ ਤਿਆਰ ਕਰਾਂਗੇ। ਤੇ ਇਹਨੂੰ ਆਪਾਂ ਇਹਦੀ ਚੌੜਾਈ ਵੀ ਆਪਾਂ 5.5 ਇੰਚ ਤੱਕ ਹੀ ਰੱਖਾਂਗੇ, ਜ਼ਿਆਦਾ ਨਹੀਂ ਕਰਾਂਗੇ। ਜਿਹੜੀ ਐਕਸਟਰਾ ਕੱਪੜਾ ਆਪਾਂ ਉਹਦੀ ਕਟਿੰਗ ਕਰ ਦਿਆਂਗੇ ਬਾਅਦ ਚੋਂ, ਕੇਰਾਂ ਸਿਲਾਈ ਲਾਵਾਂਗੇ ਆਪਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰਾਂਗੇ ਜੀ ਸਿਲਾਈ। ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਸਿਲਾਈ ਕਰਾਂਗੇ। ਇਹਨੂੰ 5.5 ਇੰਚ ਤੱਕ ਤੁਸੀਂ ਰੱਖ ਸਕਦੇ ਹੋ ਤੇ ਬਹੁਤ ਵਧੀਆ ਬਣਦੀ ਹੈ ਜੇਬ ਇਸ ਤਰੀਕੇ ਨਾਲ, ਜ਼ਿਆਦਾ ਚੌੜੀ ਵੀ ਨਹੀਂ ਹੁੰਦੀ ਤੇ ਜ਼ਿਆਦਾ ਟਾਈਟ ਵੀ ਨਹੀਂ ਹੁੰਦੀ, ਲੇਡੀਜ਼ ਨੂੰ ਸਹੀ ਰਹਿੰਦੀ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਤੇ ਇਹਨੂੰ ਦੇਵਾਂਗੇ ਜੀ ਸ਼ੇਪ ਗੁਲਾਈ ਪਾ ਕੇ ਉੱਪਰੋਂ। ਤੇ ਹੁਣ ਇਹਨੂੰ ਆਪਾਂ ਕਰਾਂਗੇ ਜੀ ਸਿੱਧਾ ਗੀਜੇ ਨੂੰ, ਜਿਹੜੀ ਆਪਾਂ ਜੇਬ ਬਣਾਈ ਹੈ, ਤੇ ਇਸ ਦਾ ਆਪਾਂ ਸੈਂਟਰ ਕਰਕੇ ਇਸ ਦੇ ਲਾਵਾਂਗੇ ਆਪਾਂ ਟੱਕ। ਤੇ ਇਸ ਨੂੰ ਆਪਾਂ ਇਸ ਤਰੀਕੇ ਨਾਲ ਸਿੱਧਾ ਹੀ ਰੱਖਣਾ ਤੇ ਇਹਨੂੰ ਐ ਫੋਲਡ ਕਰਦੇ ਹੋਏ ਚੰਗੀ ਤਰ੍ਹਾਂ ਨਿਸ਼ਾਨ ਜਿਹੜਾ ਆਪਾਂ ਕੱਟ ਲਾਇਆ ਸੀ ਉਹਨੂੰ ਆਪਣੀ ਸਿਲਾਈ ਦੇ ਸੇਧ ਨੂੰ ਰੱਖਦੇ ਹੋਏ ਉੱਪਰ ਆਪਾਂ ਕਸੀਨ ਲਾਵਾਂਗੇ। ਹੁਣ ਆਪਾਂ ਇਸੇ ਨੂੰ ਇਸੇ ਤਰੀਕੇ ਨਾਲ ਸਿੱਧਾ ਕਰ ਲਾਂਗੇ ਤੇ ਮਸ਼ੀਨ ਨੂੰ ਉੱਥੇ ਹੀ ਘੁਮਾ ਲਾਂਗੇ ਫਿਰ। ਤੇ ਹੁਣ ਜਿਹੜਾ ਆਪਣਾ ਅੰਦਰਲਾ ਕੱਪੜਾ ਸੀ ਉਹਨੂੰ ਆਪਾਂ ਅੰਦਰਲੀ ਸਾਈਡ ਨੂੰ ਹੀ ਫੋਲਡ ਕਰ ਦੇਣਾ, ਕਟਿੰਗ ਨਹੀਂ ਕਰਨੀ ਜੀ ਜ਼ਿਆਦਾ ਕੱਪੜੇ ਦੀ। ਇਹ ਜਿਹੜਾ ਤੁਸੀਂ ਜੇਬ ਗੀਜੇ ਦਾ ਉਹ ਹੈਗਾ ਕੱਪੜਾ ਮਾਰਜਨ ਵਿੱਚ ਦੇਣਾ ਹੈਗਾ ਕੱਪੜਾ, ਉਹਨੂੰ ਤੁਸੀਂ ਪਹਿਲਾਂ ਪ੍ਰੈਸ ਨਾਲ ਬਰੀਕ ਬਰੀਕ ਕਰੀਜ਼ ਵੀ ਬਣਾ ਸਕਦੇ ਹੋ ਜੇ ਤੁਸੀਂ ਅਣਜਾਣ ਹੋ ਤਾਂ, ਕਿਉਂਕਿ ਮੈਂ ਕਾਫੀ ਵਾਰ ਲਗਾਈ ਹੈ, ਇਸ ਕਰਕੇ ਮੈਨੂੰ ਮੁਸ਼ਕਲ ਨਹੀਂ ਆਉਂਦੀ। ਮੈਂ ਇਸੇ ਤਰੀਕੇ ਨਾਲ ਕੱਪੜਾ ਫੋਲਡ ਕਰਕੇ ਲਗਾ ਦਿੰਦੀ ਹਾਂ। ਜੇ ਤੁਸੀਂ ਪਹਿਲੀ ਵਾਰ ਲਾ ਰਹੇ ਹੋ ਤਾਂ ਤੁਸੀਂ ਪ੍ਰੈਸ ਨਾਲ ਇਹਦੀ ਇਸੇ ਸ਼ੇਪ 'ਚ ਕਰੀਜ਼ ਬਣਾ ਸਕਦੇ ਹੋ। ਕਰੀਜ਼ ਬਣਾਉਣ ਨਾਲ ਹੀ ਤੁਹਾਨੂੰ ਮੁਸ਼ਕਲ ਨਹੀਂ ਆਊਗੀ। ਜਿਨ੍ਹਾਂ ਨੇ ਸਿਲਾਈ ਕੀਤੀ ਉਹਨਾਂ ਨੂੰ ਤਾਂ ਨਹੀਂ ਮੁਸ਼ਕਲ ਆਉਂਦੀ, ਜਿਹੜੇ ਪਹਿਲੀ ਵਾਰ ਕਰਦੇ ਉਹਨਾਂ ਨੂੰ ਥੋੜ੍ਹੀ ਮੁਸ਼ਕਲ ਆਉਂਦੀ ਸਿਲਾਈ ਕਰਨ 'ਚ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜੇਬ ਹੈ ਜਿਹੜੀ ਲੱਗ ਗਈ ਹੈ ਗੀਜਾ, ਤੇ ਜਿਹੜਾ ਆਪਾਂ ਕੱਚਾ ਟਾਂਕਾ ਲਾਇਆ ਸੀ ਉਹਨੂੰ ਆਪਾਂ ਇਸ ਤਰੀਕੇ ਨਾਲ ਕੱਢ ਦਿਆਂਗੇ ਵਿੱਚੋਂ। ਤੇ ਆਹ ਦੇਖੋ ਜੀ ਤੁਸੀਂ, ਬਿਲਕੁਲ ਵੀ ਕੋਈ ਵਲ ਨਹੀਂ ਪਿਆ ਤੇ ਜੇਬ ਜਿਹੜੀ ਆਪਣੀ ਬਹੁਤ ਹੀ ਵਧੀਆ ਲੱਗ ਗਈ ਹੈ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਲਓ ਜੀ, ਦੇਖ ਸਕਦੇ ਹੋ ਤੁਸੀਂ ਆਪਣੀ ਜੇਬ ਗੀਜਾ ਜਿਹੜਾ ਆਪਣਾ ਵਧੀਆ ਲੱਗ।